ਅੱਜ ਵਕਤ ਹੈ ਕਿ ਪੰਜਾਬ ਦੇ ਲਈ ਖੜੀਏ ਤੇ ਉੱਥੇ ਹੀ ਸਭ ਨੂੰ ਅੱਗੇ ਆਉਣ ਦੀ ਲੋੜ ਹੈ ਤੇ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਜਿਹੜਾ ਕਿ ਇੱਕ ਹੋਣ ਦੀ ਲੋੜ ਹੈ। ਪਰਮਜੀਤ ਸਿੰਘ ਸਰਨਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਿਹਾ ਹੈ ਕਿ ਜਿਹਨੂੰ ਵੀ ਜਿਹਦੀ ਲੋੜ ਹੈ ਉਸ ਨੂੰ ਉਹ ਜ਼ਰੂਰ ਜਿਹੜੀ ਕਿ ਮੁਹੱਈਆ ਕਰਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ ਤੇ ਹੜ੍ਹ ਪੀੜਤਾਂ ਦੀ ਜਿਹੜੀ ਕਿ ਮਦਦ ਦੇ ਲਈ ਉੱਥੇ ਹੀ ਸਮੁੱਚੀ ਲੀਡਰਸ਼ਿਪ ਹੈ ਜਿਹੜੀ ਕਿ ਅੱਗੇ ਆਵੇਗੀ। ਤੇ ਜਿਸ ਤੋਂ ਬਾਅਦ ਵੱਡੀ ਜ਼ਿੰਮੇਵਾਰੀਆਂ ਲਗਾਈਆਂ ਗਈਆਂ ਨੇ ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਜੋ ਸਾਡੇ ਤੋਂ ਹੋਇਆ ਅਸੀਂ ਜ਼ਰੂਰ ਕਰਾਂਗੇ ਤੇ ਉੱਥੇ ਹੀ ਹੜ੍ਹ ਪੀੜਤਾਂ ਦੀ ਜਿਹੜੀ ਕਿ ਮਦਦ ਦੇ ਲਈ ਅਸੀਂ ਏਕਾ ਕਰਕੇ ਜਿਹੜਾ ਕਿ ਜ਼ਰੂਰ ਸਮੱਗਰੀ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਦੂਜੇ ਪਾਸੇ ਉੱਥੇ ਹੀ ਜ਼ਿੰਮੇਵਾਰੀਆਂ ਜਿਹੜੀਆਂ ਕਿ ਲਗਾ ਦਿੱਤੀਆਂ ਗਈਆਂ ਨੇ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਰਦਾਰ ਸੁਖਬੀਰ ਸਿੰਘ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਦਿੱਲੀ ਦੇ ਚਾਰ ਫੰਕਸ਼ਨ ਅਟੈਂਡ ਕਰਨ ਆਏ ਸਨ ਔਰ ਅਸੀਂ ਸਮਝਦੇ ਹਾਂ ਕਿ ਉਹਨਾਂ ਦੀ ਬੜੀ ਬੜੀ ਮਿਹਰਬਾਨੀ ਹੈ ਕਿ ਇਹਨਾਂ ਹੜ੍ਹਾਂ ਦੇ ਵਿੱਚ ਜਿੱਥੇ ਉਹ ਦਿਨ ਰਾਤ ਜਾ ਕੇ ਕੰਮ ਕਰ ਰਹੇ ਹਨ, ਉਹਦੇ ਬਾਵਜੂਦ ਜੋ ਦਿੱਲੀ ਦੀ ਸੰਗਤ ਨੂੰ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਮੈਂ ਦੋ ਤਰੀਕ ਨੂੰ ਆਵਾਂਗਾ, ਉਹ ਆਏ ਔਰ ਸਵੇਰੇ ਆ ਕੇ ਸ਼ਾਮ ਨੂੰ ਚਲੇ ਗਏ। ਇਸ ਦੌਰਾਨ ਹੜ੍ਹਾਂ ਦੇ ਬਾਬਤ ਗੱਲ ਕਰਦਿਆਂ ਹੋਇਆਂ ਉਹਨਾਂ ਨੇ ਇਹ ਕਿਹਾ ਸੀ ਕਿ ਦਿੱਲੀ ਦੇ ਸਿੱਖਾਂ ਨੂੰ, ਸਿੰਘ ਸਭਾਵਾਂ ਨੂੰ ਪੰਜਾਬ ਦੇ ਵਿੱਚ ਜੋ ਹੜ੍ਹ ਆਏ ਨੇ ਉਹਦੇ ਵਿੱਚ ਆਪਣੇ ਭਰਾਵਾਂ ਦੀ ਮਦਦ ਕਰਨੀ ਚਾਹੀਦੀ ਹੈ, ਜਦ ਕਿ ਹਾਲੇ ਤੱਕ ਨਾ ਸਟੇਟ ਵੱਲੋਂ ਨਾ ਸੈਂਟਰ ਵੱਲੋਂ ਕੋਈ ਵੀ ਮਦਦ ਪੰਜਾਬ ਦੇ ਲੋਕਾਂ ਨੂੰ ਨਹੀਂ ਦਿੱਤੀ ਗਈ। ਫਿਰ ਅਸੀਂ ਪੁੱਛਿਆ ਸੀ ਵੀ ਦੱਸੋ ਅਸੀਂ ਕਿਹੜੀ ਚੀਜ਼ ਭੇਜੀਏ, ਤੇ ਉਹਨਾਂ ਨੇ ਕਿਹਾ ਸੀ ਕਿ ਸਾਨੂੰ ਤਰਪਾਲਾਂ ਦੇ ਔਰ ਮੱਛੀਦਾਨਾਂ ਦੀ ਬਹੁਤ ਜ਼ਰੂਰਤ ਹੈ। ਅਸੀਂ ਕੱਲ੍ਹ ਅਪੀਲ ਕੀਤੀ ਤਾਂ ਉੱਥੇ ਜਿਹੜੇ ਸੱਜਣ ਬੈਠੇ ਹੋਏ ਸਨ ਉਹਨਾਂ ਨੇ ਫੌਰਨ ਕਹਿਤਾ ਜੀ ਕਿ ਅਸੀਂ ਜਿਹੜੀ ਇਹ ਦੋਨੋਂ ਚੀਜ਼ਾਂ ਜਿਹੜੀਆਂ ਹਨ ਤੁਹਾਨੂੰ ਜ਼ਰੂਰ ਪਹੁੰਚਾ ਦਿਆਂਗੇ ਔਰ ਤਕਰੀਬਨ ਚਾਰ ਹਜ਼ਾਰ ਤਰਪਾਲਾਂ ਤੇ ਮੱਛਰਦਾਨੀ ਜਿਹੜੀ ਸੀ ਉਹਦੀਆਂ ਚਾਰ ਹਜ਼ਾਰ ਉਹ ਚਾਰ ਹਜ਼ਾਰ ਉਹ ਸਾਨੂੰ ਉਸੇ ਵਕਤ ਇਕੱਠੀਆਂ ਹੋ ਗਈਆਂ ਸਨ। ਮੈਂ ਸਮੁੱਚੇ ਦਿੱਲੀ ਦੀਆਂ ਸਿੰਘ ਸਭਾਵਾਂ ਨੂੰ ਔਰ ਪੰਜਾਬੀਆਂ ਨੂੰ ਅਪੀਲ ਕਰਦਾ ਵਾਂ ਕਿ ਇਸ ਔਖੇ ਵਕਤ ਦੇ ਵਿੱਚ ਜਿਹੜੀ ਸ਼੍ਰੋਮਣੀ ਅਕਾਲੀ ਦਲ ਜਿੰਨੇ ਵੀ ਉਹਨਾਂ ਦੇ ਸਾਧਨ ਉਹਨਾਂ ਨੂੰ ਵਰਤ ਕੇ ਪੰਜਾਬ ਦੇ ਹੜ੍ਹ ਪੀੜਤਾਂ ਦੀ ਮਦਦ ਕਰ ਰਿਹਾ ਹੈ, ਜਿਹੜਾ ਉਹਨਾਂ ਦਾ ਫਰਜ਼ ਹੈ, ਅਸੀਂ ਵੀ ਆਪਣੇ ਫਰਜ਼ ਦੀ ਪਛਾਣ ਕਰਕੇ ਵੱਧ ਤੋਂ ਵੱਧ ਮੱਛਰਦਾਨੀਆਂ ਔਰ ਜਿਹੜੀਆਂ ਤਰਪਾਲਾਂ ਨੂੰ ਦਿੱਤੀਆਂ ਜਾਣ। ਮੈਂ ਤੇਜਿੰਦਰ ਸਿੰਘ ਗੋਪਾ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਅਨਾਉਂਸ ਕੀਤਾ ਸੀ, ਮੈਂ ਉਹਨਾਂ ਦੇ ਜ਼ਿੰਮੇ ਲਾਇਆ ਕਿ ਤੁਸੀਂ ਸਾਰੀਆਂ ਇਕੱਠੀਆਂ ਕਰਕੇ ਅਸੀਂ ਜਲੰਧਰ ਇੱਕ ਦੋ ਦਿਨਾਂ ਜਾ ਕੇ ਪਹੁੰਚਾ ਦਈਏ। ਉਮੀਦ ਹੈ ਮੇਰੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਜੋ ਪ੍ਰਧਾਨ ਸਾਹਿਬ ਨਾਲ ਅਸੀਂ ਵਾਅਦਾ ਕੀਤਾ ਹੋਇਆ ਹੈਗਾ, ਘੱਟੋ ਘੱਟ ਦਸ ਪੰਦਰਾਂ ਹਜ਼ਾਰ ਮੱਛਰਦਾਨੀ ਔਰ ਤਰਪਾਲਾਂ ਅਸੀਂ ਜ਼ਰੂਰ ਪਹੁੰਚਾਵਾਂਗੇ।
ਮੈਨੂੰ ਉਮੀਦ ਹੈ ਕਿ ਤੁਸੀਂ ਆਪਣਾ ਪੂਰਾ ਸਹਿਯੋਗ ਸਾਨੂੰ ਦਿਓਗੇ ਔਰ ਅਸੀਂ ਜਾ ਕੇ ਆਪਣਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਸੰਘਰਸ਼ ਕਰ ਰਿਹਾ ਹੜ੍ਹਾਂ ਪੀੜਤਾਂ ਹੜ੍ਹ ਪੀੜਤਾਂ ਨਾਲ, ਉਸ ਨੂੰ ਪੂਰਾ ਕਰੋਗੇ। ਇਹ ਜਿਹੜੀ ਚੀਜ਼ ਹੈਗੀ, ਇਹ ਸਾਨੂੰ ਪੰਜਾਬ ਪਹੁੰਚਾਉਣੀ ਚਾਹੀਦੀ ਹੈ।